ਵੇਖੋ ਸੜਕ ਦਾ ਐਂ ਹੁੰਦਾ ਹੈ, ਇਹ ਕੋਈ ਛੋਟਾ ਮੋਟਾ ਜੁਗਾੜ ਨਹੀਂ ਜਾਂਦਾ। ਵੇਖੋ ਰੋਡ ਦਾ ਕਰਾਉਣੇ ਪਏ ਮਾਣਾ, ਕਿੰਨਾ ਲੁੱਕ, ਕਿੰਨਾ ਬਜਰੀ, ਕਿੰਨਾ ਆਹ ਗੱਡੀ ਖੜੋਤੀ ਸਾਰੀ ਆ। ਵੇਖੋ ਭਾਊ ਪੂਰਾ ਜ਼ੋਰ ਲਾਈ ਖੜਾ ਇੰਜੀਨੀਅਰ ਨੇ। ਹਰ ਚੀਜ਼ ਮਿਣ ਕੇ ਪੈਣੀ ਹੈ, ਲੁੱਕ, ਬਜਰੀ, ਸਾਰਾ ਕੁਝ। ਫੇਰ ਕਰਦਿਆ ਕਰੋ। ਇਹ ਟਰੱਕਾਂ ਵਾਲੇ ਲੰਘਣ ਵਾਸਤੇ ਨਜ਼ਾਰੇ ਬਣਨੇ ਨੇ ਕਿ ਨਹੀਂ? ਹੈਂ? ਜੀਪ ਆਈ ਹੈ, ਜਨਰੇਟਰ ਆਇਆ, ਪਾਣੀ ਵਾਲੀ ਟੈਂਕਰ ਆਇਆ, ਕਿਸੇ ਦੇ ਪਾਸ ਤਜਰਬਾ ਕਰ ਰਹੀ ਹੈ। ਸਾਰਾ ਸੈਂਪਲ ਦੱਸੇਗੀ ਕਿੰਨੀ ਮਿੱਟੀ ਪਏਗੀ, ਕਿੰਨੀ ਬਜਰੀ, ਕਿੰਨੀ ਲੁੱਕ, ਕਿੰਨਾ ਸਾਰਾ ਸਭ ਚੀਜ਼ ਦੱਸਦੀ ਆ। ਚੈੱਕ ਕਰਨਗੇ ਥਾਂ ਥਾਂ ਤੇ। ਸਾਦਕ ਤੋਂ ਮੁਕਤਸਰ ਰੋਡ ਏ। ਇਹ ਕਰਦਿਆ ਕਰੋ ਟਰੱਕਾਂ ਵਾਲਿਓ, ਤੇ ਤੁਹਾਡੇ ਲਈ ਤੁਹਾਡੇ ਲਈ ਰੋਡ ਬਣਾਉਣੇ ਮੈਂ ਵਧੀਆ, ਦੇਖ ਲਓ। ਬਹੁਤ ਸੋਹਣਾ ਰੋਡ ਬਣਾਉਂਦੇ ਪਏ ਨੇ, ਬਹੁਤ ਵਧੀਆ। ਬੜੇ ਇੰਜੀਨੀਅਰ ਨੇ, ਬਹੁਤ ਚੰਗੇ ਮਿਸਤਰੀ ਨੇ, ਸਮਾਨ ਪਾਉਂਦੇ ਨੇ।